रोपड़ रेंज के डी आई जी ਹਰਚਰਨ ਸਿੰਘ ਭੁੱਲਰ ਨੇ ਦੀ अहम जानकारी, देखो वीडियो।
ਉੱਤੇ ਤੁਸੀਂ ਸਾਨੂੰ ਇਨਫੋਰਮੇਸ਼ਨ ਦਿੰਦੇ ਹੋ, ਅਸੀਂ ਤੁਹਾਡੇ ਨਾਂ ਸੀਕ੍ਰੇਟ ਰੱਖ ਕੇ ਉਹਨਾਂ ਬੰਦਿਆਂ ਤੇ ਕਾਰਵਾਈ ਕਰ ਰਹੇ ਹਾਂ। ਔਰ ਤੁਸੀਂ ਸਾਨੂੰ ਨਾਲ ਕੈਂਪ ਲਾਉਣ ਦੇ ਵਿੱਚ, ਡੀ ਐਡਿਕਸ਼ਨ ਦੇ ਵਿੱਚ ਔਰ ਓਟ ਸੈਂਟਰ ਦੇ ਵਿੱਚ ਨਾਲ ਲਿਜਾਉਣ ਲਈ ਵੀ ਹੋਰ ਨਾਲ ਸਹਿਯੋਗ ਕਰੋ, ਤਾਂ ਕਿ ਜਿਹੜੇ ਬੱਚੇ ਗੁੰਮਰਾਹ ਹੋ ਕੇ ਕਿਸੇ ਤਰੀਕੇ ਨਸ਼ੇ ਦੀ ਆੜ ਦੇ ਵਿੱਚ ਆਏ ਨੇ, ਉਹਨਾਂ ਦੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾ ਕੇ ਇਲਾਜ ਕਰਾਈਏ, ਉਹਨਾਂ ਨੂੰ ਓਟ ਸੈਂਟਰ ਭੇਜੀਏ। ਦੇਖੋ, ਜਿਹੜਾ ਬੱਚਾ ਕਿਸੇ ਤਰ੍ਹਾਂ ਨਸ਼ੇ ਦੀ ਜਕੜ ਦੇ ਵਿੱਚ ਆ ਜਾਂਦਾ, ਉਹਨੂੰ ਨਸ਼ਾ ਦਾ ਛਡਾਉਣ ਲਈ ਸਭ ਤੋਂ ਪਹਿਲਾਂ ਉਹਨੂੰ ਸਟਰੋਂਗ ਕਰਨਾ ਪਏਗਾ, ਤਗੜਾ ਕਰਨਾ ਪਏਗਾ, ਉਹਦੀ will power ਨੂੰ ਸਟਰੋਂਗ ਕਰਨਾ ਪਏਗਾ। ਉਹ ਕੌਣ ਕਰ ਸਕਦਾ ਹੈ? ਸਾਰੇ ਜਣੇ ਤੁਸੀਂ। ਔਰ ਉਹਦੇ ਪਰਿਵਾਰ ਨੂੰ ਹੌਸਲਾ ਦੇਣਾ ਪਏਗਾ ਕਿ ਤੁਹਾਨੂੰ ਕਿਸੇ ਤਰ੍ਹਾਂ ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਸਮੁੱਚਾ ਪਿੰਡ, ਸਮੁੱਚਾ ਮੁਹੱਲਾ ਤੁਹਾਡੇ ਨਾਲ ਆ। ਉਹਨਾਂ ਬੱਚੇ ਦੀ ਖੁਰਾਕ ਦਾ ਆਪਾਂ ਖਿਆਲ ਰੱਖੀਏ, ਨਾ ਕਿ ਉਸ ਬੱਚੇ ਨੂੰ ਇਸ ਨਜ਼ਰ ਨਾਲ ਦੇਖੀਏ ਜਾਂ ਉਹਨੂੰ ਤਾਅਨੇ ਮਿਹਣੇ ਦਈਏ, ਇਹ ਤਾਂ ਨਸ਼ੇੜੀ। ਇਹ ਨਹੀਂ ਕਹਿਣਾ ਆਪਾਂ, ਉਹਨੂੰ ਕਹਿਣਾ, ਜਵਾਨਾ ਤਗੜਾ ਹੋ, ਤੂੰ ਤਗੜਾ, ਤੇਰੇ 'ਚ ਕੋਈ ਕਮੀ ਪੇਸ਼ੀ ਨਹੀਂ, ਅਸੀਂ ਤੇਰੇ ਨਾਲ ਆ, ਤੈਨੂੰ ਖੁਰਾਕ ਦਵਾਂਗੇ, ਤੈਨੂੰ ਤਗੜਾ ਕਰਾਂਗੇ ਔਰ ਤੂੰ ਹੀ ਤਗੜੇ ਹੋ ਕੇ ਆਪਣੇ ਪਰਿਵਾਰ ਦੀ ਜਿਹੜੀ ਇਹ ਕਮਾਂਡ ਸੰਭਾਲਣੀ। ਉਹਨੂੰ ਮੋਟੀਵੇਟ ਕਰਨਾ, ਉਹਨੂੰ ਹੌਸਲਾ ਦੇਣਾ, ਇਹ ਆਪਣੇ ਸਾਰਿਆਂ ਦਾ ਜਿਹੜਾ ਫਰਜ਼ ਹੈ। ਔਰ ਕਈ ਵਾਰ ਪਰਿਵਾਰ ਇੰਨਾ ਡਰ ਜਾਂਦਾ, ਘਬਰਾ ਜਾਂਦਾ ਵੀ ਮੇਰੇ ਕੋਲ ਤਾਂ ਇੰਨੀ ਹਿੰਮਤ ਨਹੀਂ ਹੈਗੀ ਕਿ ਜਿਹੜਾ ਮੈਂ ਨਸ਼ਾ ਛਡਾਵਾਂ। ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਰੇ ਹੀ ਇੱਕ ਦੂਜੇ ਦੇ ਨਾਲ ਹੋ ਕੇ ਇਹ ਆਪਾਂ ਉਹਨਾਂ ਮੁੰਡਿਆਂ ਨੂੰ ਸਟਰੋਂਗ ਕਰੀਏ ਜਿਹੜੇ ਇਸ ਜਕੜ ਦੇ ਵਿੱਚ ਆਏ ਨੇ ਤੇ ਨੈਚੁਰਲੀ ਜਿਹੜੇ ਉਹ ਨਸ਼ਾ ਛੱਡ ਦੇਣ। ਸਾਡੇ ਕੋਲ ਕਈ ਨੌਜਵਾਨ ਇਸ ਤਰ੍ਹਾਂ ਦੇ ਨੇ ਜਿਹੜੇ ਨਸ਼ਾ ਛੱਡ ਕੇ ਸਾਡੇ ਕੋਲ ਆਏ ਨੇ ਔਰ ਉਹਨਾਂ ਤੋਂ ਜਦੋਂ ਫਰਕ ਪੁੱਛੀਦਾ, ਕਿਵੇਂ ਆ ਤੁਸੀਂ, ਕਿਵੇਂ ਛੱਡਿਆ, ਤੇ ਉਹਨਾਂ ਨੇ ਇਹੋ ਕਿਹਾ ਜੀ ਸਾਡੇ ਪਰਿਵਾਰ ਨੇ ਤਗੜਿਆਂ ਹੋ ਕੇ ਸਾਨੂੰ ਛੁਡਾਇਆ ਔਰ ਜਿਹੜਾ ਪੁਲਿਸ ਨੇ ਨਾਲ ਗਾਈਡ ਕੀਤਾ, ਉਹ ਪੁਲਿਸ ਦੀ ਗਾਈਡਲਾਈਨਸ ਦੇ ਅਕੋਰਡਿੰਗਲੀ ਅਸੀਂ ਜਿਹੜਾ ਨਸ਼ਾ ਛੱਡ ਦਿੱਤਾ।